ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਅੱਜ ਰਾਤ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਰਾਤ ਦਾ ਵਚਨ ਪਹਿਲਾ ਯੂਹੰਨਾ 1 ਅਧਿਆਇ ਦੀ 7 ਨੰਬਰ ਆਇਤ। ਪਰ ਜੇ ਅਸੀਂ ਚਾਨਣ ਵਿੱਚ ਚੱਲੀਏ, ਜਿਵੇਂ ਉਹ ਚਾਨਣ ਵਿੱਚ ਹੈ, ਤਾਂ ਸਾਡੀ ਆਪਸ ਵਿੱਚ ਸੰਗਤ ਹੈ ਅਤੇ ਉਹਦੇ ਪੁੱਤਰ ਯੀਸ਼ੂ ਦਾ ਲਹੂ ਸਾਨੂੰ ਸਾਰੇ ਪਾਪ ਤੋਂ ਸ਼ੁੱਧ ਕਰਦਾ ਹੈ। ਹਾਲੇਲੂਇਆ। ਪ੍ਰਭੂ ਜੀ ਕਹਿੰਦੇ ਆ ਕਿ ਪਰ ਜੇ ਅਸੀਂ ਚਾਨਣ ਦੇ ਵਿੱਚ ਚੱਲੀਏ, ਚਾਨਣ ਦਾ ਮਤਲਬ ਕਿ ਜੇ ਅਸੀਂ ਪਵਿੱਤਰਤਾਈ ਦੇ ਵਿੱਚ ਚੱਲੀਏ, ਪਰਮੇਸ਼ਰ ਦੇ ਵਚਨਾਂ ਦੇ ਵਿੱਚ ਚੱਲੀਏ, ਤਾਂ ਸਾਡੀ ਆਪਸ ਵਿੱਚ ਸੰਗਤ ਆ। ਕਿਹਦੇ ਨਾਲ ਸੰਗਤ ਆ? ਪਰਮੇਸ਼ਰ ਤੇ ਸਾਡੇ ਦੋਨਾਂ ਦੇ ਵਿੱਚ ਸੰਗਤ ਆ ਤੇ ਅਸੀਂ ਉਹਦੇ ਪੁੱਤਰ ਕਹਾਵਾਂਗੇ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਨੇ ਸਾਨੂੰ ਆਪਣੇ ਲਹੂ ਦੇ ਨਾਲ ਸਾਡੇ ਸਾਰੇ ਪਾਪਾਂ ਤੋਂ ਸਾਨੂੰ ਸ਼ੁੱਧ ਕੀਤਾ ਹੈ। ਤਾਂ ਸੱਚਮੁੱਚ ਪਰਮੇਸ਼ਰ ਨੇ ਅੱਜ ਸਾਨੂੰ ਸਾਰੇ ਪਾਪਾਂ ਤੋਂ ਸ਼ੁੱਧ ਕੀਤਾ ਹੈ ਔਰ ਪਰਮੇਸ਼ਰ ਨੇ ਸਾਨੂੰ ਆਸ਼ੀਸ਼ ਔਰ ਬਰਕਤ ਦਿੱਤੀ ਹੈ। ਤੋ ਆਓ ਇਹਨਾਂ ਵਚਨਾਂ ਦੇ ਨਾਲ ਆਪਾਂ ਸਾਰੇ ਹੀ ਭੈਣ ਭਰਾ ਰਲ ਕੇ ਪ੍ਰਭੂ ਜੀ ਦੀ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਮੇਰੇ ਮਹਾਨ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ ਜੀ, ਤੁਸੀਂ ਸਾਨੂੰ ਚਾਨਣ ਦੇ ਵਿੱਚ ਵਸਾਇਆ ਮੇਰੇ ਮਹਾਨ ਖੁਦਾ। ਤੁਸੀਂ ਸਾਨੂੰ ਪ੍ਰਭੂ ਜੀ ਹਨੇਰੇ ਵਿੱਚੋਂ ਕੱਢ ਕੇ ਚਾਨਣ ਦੇ ਵਿੱਚ ਲੈ ਕੇ ਆਂਦਾ। ਤੁਸੀਂ ਸਾਡੇ ਸਾਰੇ ਹੀ ਪਾਪਾਂ ਗੁਨਾਹਾਂ ਨੂੰ ਮਾਫ ਕੀਤਾ ਖੁਦਾ। ਆਪਣੇ ਪਵਿੱਤਰ ਲਹੂ ਦੇ ਨਾਲ ਧੋ ਕੇ ਤੁਸੀਂ ਸਾਨੂੰ ਸ਼ੁੱਧ ਤੇ ਸਾਫ਼ ਕੀਤਾ ਮੇਰੇ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਖੁਦਾਵੰਦ ਜੀ। ਪਰਮੇਸ਼ਰ ਜੀ, ਅੱਜ ਦੇ ਰਾਤ ਦੇ ਮੰਨੇ ਦੇ ਲਈ ਖੁਦਾਵੰਦ ਜੀ, ਸਵਰਗੀ ਮੰਨੇ ਦੇ ਲਈ ਤੁਹਾਡਾ ਧੰਨਵਾਦ ਕਰਦੇ ਪਰਮੇਸ਼ਰ ਜੀ। ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਰ ਜੀ ਕਿ ਤੁਸੀਂ ਸਾਨੂੰ ਪਰਮੇਸ਼ਰ ਜੀ ਹੁਣ ਤੱਕ ਚਾਨਣ ਵਿੱਚ ਰੱਖਿਆ ਖੁਦਾਵੰਦ ਜੀ, ਆਪਣੀ ਦਇਆ ਵਿੱਚ ਢੱਕ ਕੇ ਰੱਖਿਆ, ਆਪਣੇ ਰਹਿਮ ਫਜ਼ਲ ਦੇ ਵਿੱਚ ਰੱਖਿਆ ਪਰਮੇਸ਼ਰ ਜੀ। ਪ੍ਰਭੂ ਜੀ, ਇਹ ਵਚਨਾਂ ਨੂੰ ਸਾਡੇ ਹਿਰਦਿਆਂ ਅੰਦਰ ਵਸਾਉਣਾ ਖੁਦਾ, ਵੈਰੀ ਦੀ ਕੋਈ ਵੀ ਸ਼ਕਤੀ ਪਰਮੇਸ਼ਰ ਜੀ ਇਹਨਾਂ ਵਚਨਾਂ ਨੂੰ ਸਾਡੀ ਜ਼ਿੰਦਗੀ ਦੇ ਵਿੱਚੋਂ ਚੁਰਾਣੇ ਨਾ ਪਾਏ ਮੇਰੇ ਮਹਾਨ ਖੁਦਾਵੰਦ ਜੀ। ਦਇਆ ਕਰਨਾ, ਕਿਰਪਾ ਕਰਨਾ ਪਰਮੇਸ਼ਰ ਜੀ, ਤੁਹਾਡੇ ਇਹ ਵਚਨ ਪਰਮੇਸ਼ਰ ਸਾਡੀ ਜ਼ਿੰਦਗੀਆਂ ਵਿੱਚ ਹਜ਼ਾਰਾਂ ਗੁਣਾ ਫਲ ਲੈ ਕੇ ਆਉਣ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਸਮਰਥੀ ਪਰਮੇਸ਼ਰ ਜੀ। ਧੰਨਵਾਦ ਕਰਦੇ ਖੁਦਾਵੰਦ ਜੀ ਅੱਜ ਦੀ ਰਾਤ ਦੀ ਹਜ਼ੂਰੀ ਦੇ ਲਈ ਪਰਮੇਸ਼ਰ ਜੀ, ਜੋ ਤੁਸੀਂ ਸਾਨੂੰ ਅੱਜ ਰਾਤ ਦੀ ਹਜ਼ੂਰੀ ਦਾ ਸਮਾਂ ਬਖਸ਼ਿਆ ਪਰਮੇਸ਼ਰ ਜੀ। ਅੱਜ ਰਾਤ ਦੀ ਹਜ਼ੂਰੀ ਦੇ ਸਮੇਂ ਦੇ ਲਈ ਖੁਦਾ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਮਹਾਨ ਪਰਮੇਸ਼ਰ ਜੀ। ਧੰਨਵਾਦ ਕਰਦੇ ਕਿ ਤੁਸੀਂ ਸਾਨੂੰ ਪ੍ਰਭੂ ਜੀ ਦਿਨ ਭਰ ਸੰਭਾਲ ਕੇ ਰੱਖਿਆ ਖੁਦਾਵੰਦ ਜੀ, ਸਾਨੂੰ ਹਰ ਇੱਕ ਮੁਸ਼ਕਿਲ ਮੁਸੀਬਤ ਤੋਂ, ਹਰ ਇੱਕ ਦੁਰਘਟਨਾ ਬਿਮਾਰੀ ਤੋਂ ਪ੍ਰਭੂ ਜੀ ਬਚਾ ਕੇ ਰੱਖਿਆ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਜੀ ਕਿ ਸੱਚਮੁੱਚ ਪ੍ਰਭੂ ਜੀ ਤੁਸੀਂ ਸਾਨੂੰ ਸੁੱਖ ਦੇ ਵਿੱਚ ਵਸਾਇਆ ਮੇਰੇ ਮਹਾਨ ਪਰਮੇਸ਼ਰ, ਸ਼ਾਂਤੀ ਦੇ ਨਾਲ, ਆਨੰਦਿਤ ਦੇ ਨਾਲ ਆਨੰਦ ਕੀਤਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਖੁਦਾ। ਤੁਸੀਂ ਸਾਡੇ ਖਾਣੇ ਪੀਣੇ ਤੇ ਆਸ਼ੀਸ਼ ਬਰਕਤ ਦਿੱਤੀ ਪਰਮੇਸ਼ਰ ਜੀ। ਤੁਸੀਂ ਸਾਡੇ ਪ੍ਰਭੂ ਜੀ ਆਉਣ ਜਾਣ ਵਿੱਚ ਮਦਦ, ਸਹਾਇਤਾ, ਅਗਵਾਈ ਕੀਤੀ। ਤੁਹਾਡੇ ਸਵਰਗੀ ਦੂਤਾਂ ਨੇ ਪਰਮੇਸ਼ਰ ਜੀ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ ਖੁਦਾਵੰਦ ਜੀ ਕਿ ਤੁਸੀਂ ਸਾਨੂੰ ਪਸ਼ਚਾਤਾਪ ਦਾ, ਮਾਫੀ ਦਾ ਇੱਕ ਹੋਰ ਮੌਕਾ ਦਿੱਤਾ ਮੇਰੇ ਮਹਾਨ ਖੁਦਾਵੰਦ ਜੀ।
ਅਸੀਂ ਤੌਬਾ ਕਰਦੇ ਹਾਂ, ਮਾਫੀ ਮੰਗਦੇ ਮੇਰੇ ਮਹਾਨ ਪਰਮੇਸ਼ਵਰ ਜੀ, ਉਹਨਾਂ ਸਾਰੇ ਗਲਤੀਆਂ ਗੁਨਾਹਾਂ ਤੋਂ ਜੋ ਸਾਡੇ ਕੋਲੋਂ ਜਾਣੇ ਅਣਜਾਣੇ ਵਿੱਚ ਪ੍ਰਭੂ ਜੀ ਦਿਨ ਭਰ ਦੇ ਵਿੱਚ ਹੋ ਗਈਆਂ। ਮੇਰੇ ਖੁਦਾਵੰਦ ਜੀ, ਦਇਆ ਕਰੋ, ਕਿਰਪਾ ਕਰੋ ਮਹਾਨ ਪਰਮੇਸ਼ਵਰ ਜੀ। ਸੱਚਮੁੱਚ ਖੁਦਾਵੰਦ ਜੀ, ਹਰ ਇੱਕ ਗਲਤੀ ਗੁਨਾਹ ਪਰਮੇਸ਼ਵਰ ਜੀ, ਪ੍ਰਭੂ ਜੀ, ਜੋ ਸਾਡੇ ਬੋਲਣ ਚ, ਸੁਣਨ ਚ, ਦੇਖਣ ਚ, ਸੋਚਣ ਵਿਚਾਰਨ ਚ ਹੋਈ, ਮੇਰੇ ਪਰਮੇਸ਼ਵਰ ਜੀ, ਦਇਆ ਕਰੋ, ਕਿਰਪਾ ਕਰੋ ਪਰਮੇਸ਼ਵਰ ਜੀ, ਉਹਨਾਂ ਸਾਰੀਆਂ ਗਲਤੀਆਂ ਗੁਨਾਹਾਂ ਨੂੰ ਸਾਡੀ ਜ਼ਿੰਦਗੀ ਦੇ ਵਿੱਚੋਂ ਕੱਢ ਦਿਓ ਪਰਮੇਸ਼ਵਰ ਜੀ, ਦਇਆ ਕਰੋ। ਮੇਰੇ ਮਹਾਨ ਸਮਰਥੀ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਵਰ ਜੀ, ਰਾਤ ਦੇ ਸਮੇਂ ਦੇ ਲਈ ਪ੍ਰਾਰਥਨਾ ਕਰਦੇ ਖੁਦਾਵੰਦ ਜੀ ਕਿ ਰਾਤ ਦੇ ਸਮੇਂ ਪਰਮੇਸ਼ਵਰ ਜੀ ਤੁਸੀਂ ਸਾਨੂੰ ਸਾਰਿਆਂ ਨੂੰ ਸੰਭਾਲ ਕੇ ਰੱਖਣਾ। ਪ੍ਰਭੂ ਜੀ, ਸਾਨੂੰ ਆਪਣੇ ਪਵਿੱਤਰ ਹੱਥਾਂ ਦੇ ਵਿੱਚ ਲੈ ਕੇ ਖੁਦਾਵੰਦ ਜੀ, ਤੁਹਾਡੇ ਸਵਰਗੀ ਦੂਤ ਪਰਮੇਸ਼ਵਰ ਜੀ ਸਾਡੇ ਇਰਦ ਗਿਰਦ ਤੋਂ ਸਾਡੀ ਰਾਖੀ ਕਰਨ ਪਰਮੇਸ਼ਵਰ ਜੀ। ਜਿਨ੍ਹਾਂ ਭੈਣ ਭਰਾਵਾਂ ਨੂੰ ਰਾਤ ਦੇ ਸਮੇਂ ਡਰ ਲੱਗਦਾ, ਸੌਂ ਨਹੀਂ ਪਾਉਂਦੇ ਪ੍ਰਭੂ ਜੀ, ਜੋ ਕਿਸੇ ਚਿੰਤਾ, ਬੋਝ, ਡਿਪਰੈਸ਼ਨ ਦੇ ਵਿੱਚ ਨੇ, ਮੇਰੇ ਮਹਾਨ ਖੁਦਾ, ਉਹਨਾਂ ਸਾਰੇ ਹੀ ਭੈਣਾਂ ਭਰਾਵਾਂ ਨੂੰ ਖੁਦਾਵੰਦ ਜੀ ਤੁਸੀਂ ਸ਼ਾਂਤੀ ਦੇ ਨਾਲ ਬਲੈਸ ਕਰਨਾ। ਪਰਮੇਸ਼ਰ, ਆਪਣੀ ਸੱਚੀ ਸ਼ਾਂਤੀ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਭੇਜਣਾ ਮੇਰੇ ਮਹਾਨ ਖੁਦਾਵੰਦ ਜੀ। ਸੱਚਮੁੱਚ ਹਰ ਇੱਕ ਭੈਣ ਭਾਈ ਪਰਮੇਸ਼ਰ ਜੀ ਸ਼ਾਂਤੀ ਦੇ ਨਾਲ ਪ੍ਰਭੂ ਜੀ ਨਿਡਰ ਹੋ ਕੇ ਖੁਦਾਵੰਦ ਜੀ ਆਪਣੀ ਨੀਂਦ ਨੂੰ ਪੂਰਾ ਕਰਕੇ ਉੱਠੇ ਮੇਰੇ ਮਹਾਨ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਪ੍ਰਭੂ ਜੀ, ਹਰ ਇੱਕ ਕਮੀ ਘਟੀ ਇਹਨਾਂ ਦੀ ਜ਼ਿੰਦਗੀ ਦੀ ਕੱਢ ਦਿਓ ਪਰਮੇਸ਼ਰ, ਹਰ ਇੱਕ ਬਿਮਾਰੀ ਚੋਂ ਇਹਨਾਂ ਨੂੰ ਬਾਹਰ ਕੱਢਣਾ ਮੇਰੇ ਮਹਾਨ ਪਰਮੇਸ਼ਰ। ਦਇਆ ਕਰੋ, ਕਿਰਪਾ ਕਰੋ। ਜੋ ਭੈਣ ਭਰਾ ਉਦਾਸ ਆ, ਬਿਮਾਰ ਆ ਪਰਮੇਸ਼ਰ, ਕਿਸੇ ਟੈਨਸ਼ਨ ਦੇ ਵਿੱਚ ਨੇ, ਮੇਰੇ ਮਹਾਨ ਪਰਮੇਸ਼ਰ, ਹਰ ਤਰ੍ਹਾਂ ਦੀ ਚਿੰਤਾ, ਬੋਝ, ਡਿਪਰੈਸ਼ਨ ਇਹਨਾਂ ਦੀ ਜ਼ਿੰਦਗੀਆਂ ਦੇ ਵਿੱਚੋਂ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ, ਰੱਦ ਕਰਦੇ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਮੇਰੇ ਮਹਾਨ ਪਰਮੇਸ਼ਰ ਜੀ। ਧੰਨਵਾਦ ਕਰਦੇ ਖੁਦਾਵੰਦ ਜੀ ਕਿ ਤੁਸੀਂ ਸਾਨੂੰ ਸਾਹ ਬਖਸ਼ੇ ਨੇ ਮੇਰੇ ਪਰਮੇਸ਼ਰ। ਸੱਚਮੁੱਚ ਪ੍ਰਭੂ ਜੀ, ਜਿੱਦਾਂ ਤੁਸੀਂ ਮੂਸਾ ਨੂੰ ਪਰਮੇਸ਼ਰ ਜੀ ਉਹਦੇ ਅੰਗ ਸੰਗ ਰਹਿ ਕੇ ਉਹਨੂੰ ਬਚਾਇਆ ਖੁਦਾ, ਸਮੁੰਦਰ ਦੇ ਵਿੱਚ ਦੀ ਦੋ ਭਾਗ ਕੀਤਾ ਸਮੁੰਦਰ ਨੂੰ ਪਰਮੇਸ਼ਰ, ਉਹਨਾਂ ਦੇ ਰਾਸਤਾ ਬਣਾਇਆ ਖੁਦਾਵੰਦ ਜੀ, ਉਹਨਾਂ ਦੇ ਲੰਘਣ ਨੂੰ ਪਰਮੇਸ਼ਰ ਜੀ। ਸੱਚਮੁੱਚ ਪਰਮੇਸ਼ਰ ਜੀ, ਤੁਸੀਂ ਉਹਨਾਂ ਦੇ ਵਿਰੋਧੀਆਂ ਨੂੰ ਖੁਦਾਵੰਦ ਜੀ ਸਮੁੰਦਰ ਦੇ ਵਿੱਚ ਹੀ ਪ੍ਰਭੂ ਜੀ ਦਫਨਾ ਦਿੱਤਾ ਮੇਰੇ ਮਹਾਨ ਖੁਦਾ। ਅੱਜ ਸਾਡੇ ਵੀ ਮਗਰ ਜਿੰਨਾ ਵੀ ਬੋਝ, ਚਿੰਤਾ, ਪਰੇਸ਼ਾਨੀਆਂ, ਬਿਮਾਰੀਆਂ, ਬਿਪਤਾ ਪਰਮੇਸ਼ਰ ਜੀ, ਅੱਜ ਸੱਚਮੁੱਚ ਖੁਦਾਵੰਦ ਜੀ ਅਸੀਂ ਸਮੁੰਦਰ ਦੇ ਵਿੱਚ ਆ ਖੁਦਾ, ਮੁਸ਼ਕਿਲਾਂ ਦੇ, ਮੁਸੀਬਤਾਂ ਦੇ ਸਮੁੰਦਰ ਦੇ ਵਿੱਚ ਆ ਮੇਰੇ ਪਰਮੇਸ਼ਰ। ਸਾਡੇ ਅੱਗੇ ਬਹੁਤ ਸਾਰੇ ਬਿਮਾਰੀਆਂ ਦੇ, ਦੁੱਖਾਂ ਦੇ ਪ੍ਰਭੂ ਜੀ, ਤਕਲੀਫਾਂ ਦੇ ਪਹਾੜ ਨੇ ਮੇਰੇ ਪਰਮੇਸ਼ਰ ਜੀ। ਅੱਜ ਸਾਨੂੰ ਹਰ ਇੱਕ ਸਮੁੰਦਰ ਪਾਰ ਕਰਾਓ ਪਰਮੇਸ਼ਰ, ਹਰ ਇੱਕ ਪਹਾੜ ਨੂੰ ਢਾਹ ਦਿਓ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਸਮਰਥੀ ਖੁਦਾਵੰਦ ਜੀ। ਅੱਜ ਹਰ ਪਹਾੜ ਜਿਹੜਾ ਆ ਮੈਦਾਨ ਕੀਤਾ ਜਾਵੇ ਮੇਰੇ ਮਹਾਨ ਪਰਮੇਸ਼ਰ, ਹਰ ਇੱਕ ਸਮੁੰਦਰ ਪਰਮੇਸ਼ਰ ਜੀ ਮੈਦਾਨ ਕੀਤਾ ਜਾਵੇ ਮੇਰੇ ਮਹਾਨ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ, ਹਰ ਇੱਕ ਬਿਮਾਰੀ ਬਿਪਤਾ ਨੂੰ ਦਫਨਾ ਦਿਓ ਪਰਮੇਸ਼ਰ ਜੀ। ਮੇਰੇ ਮਹਾਨ ਖੁਦਾ, ਦਇਆ ਕਰੋ, ਕਿਰਪਾ ਕਰੋ ਪ੍ਰਭੂ ਜੀ। ਹਰ ਇੱਕ ਦੁਸ਼ਟ ਦਾ ਆਤਮਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ, ਰੱਦ ਕਰਦੇ ਹਾਂ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਮੇਰੇ ਸਮਰਥੀ ਪਰਮੇਸ਼ਰ। ਜਿੰਨੇ ਵੀ ਭੈਣ ਭਰਾ ਆਪਣੇ ਸਿਰਾਂ ਨੂੰ ਝੁਕਾ ਕੇ ਤੁਹਾਡੀ ਹਜ਼ੂਰੀ ਵਿੱਚ ਬੈਠੇ ਹੋਏ ਨੇ ਖੁਦਾ, ਪ੍ਰਭੂ ਜੀ, ਸੱਚਮੁੱਚ ਇਹਨਾਂ ਦੇ ਰੋਜ਼ਗਾਰ ਦੇ ਰਸਤਿਆਂ ਨੂੰ ਖੋਲ੍ਹ ਦਿਓ ਖੁਦਾ, ਇਹਨਾਂ ਦੇ ਹੱਥਾਂ ਦੇ ਕੰਮਾਂ ਤੇ ਬਰਕਤ ਦਿਓ, ਆਸ਼ੀਸ਼ ਦਿਓ ਪਰਮੇਸ਼ਰ ਜੀ। ਤੁਹਾਡੇ ਬੱਚਿਆਂ ਨੂੰ ਕਿਸੇ ਵੀ ਚੀਜ਼ ਦੀ ਥੋੜ ਨਾ ਰਹੇ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ, ਇਹ ਤੁਹਾਡੇ ਨਾਮ ਦੇ ਵਿੱਚ ਵੱਧਦੇ ਜਾਣ, ਤਰੱਕੀ ਕਰਦੇ ਜਾਣ ਮੇਰੇ ਮਹਾਨ ਪਰਮੇਸ਼ਰ ਜੀ। ਹਰ ਮੈਦਾਨ ਦੇ ਵਿੱਚ ਪਰਮੇਸ਼ਰ ਜੀ ਤੁਸੀਂ ਇਹਨਾਂ ਦੇ ਨਾਲ ਹੋਣਾ ਖੁਦਾ। ਹਰ ਇੱਕ ਯੁੱਧ ਦੇ ਜੰਗ ਦੇ ਵਿੱਚ ਪਰਮੇਸ਼ਰ, ਜੋ ਜ਼ਿੰਦਗੀ ਦੀ ਲੜਾਈ ਖੁਦਾਵੰਦ ਜੀ ਪ੍ਰਭੂ ਜੀ, ਜੋ ਇਹ ਆਪਣੇ ਹਾਲਾਤਾਂ ਦੇ ਨਾਲ ਲੜ ਰਹੇ ਨੇ ਮੇਰੇ ਪਰਮੇਸ਼ਵਰ, ਹਰ ਇੱਕ ਜੰਗ ਦੇ ਵਿੱਚ ਤੁਸੀਂ ਇਹਨਾਂ ਦੇ ਸਾਥ ਹੋਣਾ ਪਰਮੇਸ਼ਵਰ ਜੀ, ਇਹਨਾਂ ਦੀ ਮਦਦ, ਸਹਾਇਤਾ, ਅਗਵਾਈ ਕਰਨਾ ਮੇਰੇ ਮਹਾਨ ਖੁਦਾ, ਦਇਆ ਕਰਨਾ, ਕਿਰਪਾ ਕਰਨਾ ਸਮਰਥੀ ਪਰਮੇਸ਼ਵਰ ਜੀ। ਹਸਬੈਂਡ ਵਾਈਫ ਨੂੰ ਪਰਮੇਸ਼ਵਰ ਜੀ ਆਪਸ ਵਿੱਚ ਜੋੜੇ ਰੱਖਣਾ ਖੁਦਾ। ਪ੍ਰਭੂ ਜੀ, ਬੱਚਿਆਂ ਨੂੰ ਔਰ ਪ੍ਰਭੂ ਜੀ ਉਹਨਾਂ ਦੇ ਪ੍ਰਭੂ ਜੀ ਪੇਰੈਂਟਸ ਨੂੰ ਆਪਸ ਵਿੱਚ ਪਿਆਰ ਦੇ ਵਿੱਚ ਰੱਖਣਾ ਖੁਦਾਵੰਦ ਜੀ, ਦਇਆ ਕਰਨਾ। ਪੂਰੀ ਫੈਮਲੀਆਂ ਨੂੰ ਪਰਮੇਸ਼ਵਰ ਜੀ ਆਨੰਦ, ਸ਼ਾਂਤੀ, ਪਿਆਰ, ਦਇਆ ਦੇ ਨਾਲ ਭਰਨਾ ਮੇਰੇ ਮਹਾਨ ਖੁਦਾ। ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ ਪਰਮੇਸ਼ਵਰ ਜੀ, ਸੌਂਦੇ ਸਮੇਂ ਤੁਸੀਂ ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ ਇਹਨਾਂ ਦੀ ਰਾਖੀ ਕਰਨਾ ਪਰਮੇਸ਼ਵਰ ਜੀ, ਦਇਆ ਕਰਨਾ, ਕਿਰਪਾ ਕਰਨਾ ਖੁਦਾ। ਤੁਹਾਡੇ ਸਵਰਗੀ ਦੂਤ ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ ਇਹਨਾਂ ਦੀ ਰਾਖੀ ਕਰਨ ਖੁਦਾ। ਕੋਈ ਵੀ ਵੈਰੀ ਦੀ ਸ਼ਕਤੀ ਇਹਨਾਂ ਨੂੰ ਛੋਹਣੇ ਨਾ ਪਾਏ ਪ੍ਰਭੂ ਜੀ। ਕੋਈ ਵੀ ਜਾਦੂ ਟੂਣੇ ਦੀ ਸਪਿਰਿਟ ਪਰਮੇਸ਼ਵਰ ਜੀ ਇਹਨਾਂ ਦੇ ਘਰਾਂ ਦੇ ਅੰਦਰ ਐਂਟਰ ਨਾ ਹੋਣੇ ਪਾਏ ਮੇਰੇ ਮਹਾਨ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਵਰ ਜੀ ਦਇਆ ਕਰਨਾ, ਇਹਨਾਂ ਦੇ ਬੱਚਿਆਂ ਨੂੰ ਆਗਿਆਕਾਰੀ ਵਾਲਾ ਜੀਵਨ ਦੇਣਾ। ਸਮਰਥੀ ਪਰਮੇਸ਼ਵਰ ਜੀ, ਦਇਆ ਕਰਨਾ, ਕਿਰਪਾ ਕਰਨਾ। ਜਿੰਨੇ ਵੀ ਭੈਣ ਭਰਾ ਪ੍ਰਭੂ ਜੀ ਇਹਨਾਂ ਪ੍ਰਾਰਥਨਾ ਨੂੰ, ਇਸ ਪ੍ਰਾਰਥਨਾ ਨੂੰ, ਇਹਨਾਂ ਵਚਨਾਂ ਨੂੰ ਰਿਸੀਵ ਕਰ ਰਹੇ ਪਰਮੇਸ਼ਵਰ ਜੀ, ਉਹਨਾਂ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਵੱਡੀਆਂ ਗਵਾਹੀਆਂ ਨੂੰ ਪੈਦਾ ਕਰਨਾ ਮੇਰੇ ਮਹਾਨ ਖੁਦਾ। ਜਦ ਵੀ ਤੁਹਾਡੇ ਬੱਚੇ ਸੌਣ ਪ੍ਰਭੂ ਜੀ, ਵੈਰੀ ਦਾ ਕੋਈ ਵੀ ਸੁਪਨਾ ਪਰਮੇਸ਼ਵਰ ਜੀ ਇਹਨਾਂ ਦੀ ਜ਼ਿੰਦਗੀ 'ਚ ਨਾ ਆਵੇ, ਇਹਨਾਂ ਦੀ ਨੀਂਦ ਨੂੰ ਡਿਸਟਰਬ ਨਾ ਕਰੇ ਪਰਮੇਸ਼ਵਰ ਜੀ। ਪਰ ਤੁਹਾਡੇ ਸੁਪਨੇ ਪਰਮੇਸ਼ਵਰ ਜੀ ਇਹਨਾਂ ਦੀ ਜ਼ਿੰਦਗੀ 'ਚ ਹੋਣ, ਤੁਹਾਡੇ ਦਰਸ਼ਨ ਹੋਣ ਖੁਦਾ। ਪ੍ਰਭੂ ਜੀ, ਸੁਪਨਿਆਂ ਰਾਹੀਂ ਇਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ ਮੇਰੇ ਮਹਾਨ ਖੁਦਾਵੰਦ ਜੀ। ਸੁਪਨਿਆਂ ਦੇ ਰਾਹੀਂ ਪਰਮੇਸ਼ਵਰ ਜੀ ਤੁਸੀਂ ਇਹਨਾਂ ਨਾਲ ਗੁੱਝੇ ਭੇਦ ਪ੍ਰਗਟ ਕਰਨੇ ਖੁਦਾਵੰਦ ਜੀ। ਮੇਰੇ ਮਹਾਨ ਪਰਮੇਸ਼ਵਰ, ਦਇਆ ਕਰਨਾ, ਕਿਰਪਾ ਕਰਨਾ ਖੁਦਾਵੰਦ ਜੀ। ਮੇਰੇ ਮਹਾਨ ਖੁਦਾਵੰਦ ਜੀ, ਸਵਰਗ ਰਾਜ ਤੋਂ ਗੂੜ੍ਹੀ ਤੇ ਮਿੱਠੀ ਨੀਂਦ ਦੇ ਨਾਲ ਬਲੈਸ ਕਰਨਾ ਮੇਰੇ ਸਮਰਥੀ ਖੁਦਾਵੰਦ ਜੀ। ਹਰ ਇੱਕ ਭੈਣ ਭਾਈ ਨੂੰ ਪਰਮੇਸ਼ਵਰ ਜੀ ਦਇਆ ਕਰਨਾ ਪ੍ਰਭੂ ਜੀ, ਹਰ ਇੱਕ ਦੁਸ਼ਟ ਦੇ ਬੰਧਨ ਤੋਂ, ਹਰ ਇੱਕ ਦੁਸ਼ਟ ਦੇ ਅਟੈਕ ਤੋਂ ਬਚਾ ਕੇ ਰੱਖਣਾ ਮੇਰੇ ਮਹਾਨ ਖੁਦਾ। ਜਦ ਵੀ ਤੁਹਾਡੇ ਬੱਚੇ ਪ੍ਰਭੂ ਜੀ ਸੁਬਹ ਉੱਠਣ ਖੁਦਾ, ਤੁਹਾਡੇ ਨਾਮ ਦੇ ਵਿੱਚ ਆਨੰਦਿਤ ਹੋ ਕੇ ਉੱਠਣ, ਤੁਹਾਡੀ ਮਹਿਮਾ ਦੇ ਵਿੱਚ ਭਰੇ ਹੋਏ ਉੱਠਣ ਖੁਦਾਵੰਦ ਜੀ। ਔਰ ਆਪਣੇ ਪ੍ਰਭੂ ਜੀ ਦਿਨ ਭਰ ਦੀਆਂ, ਪ੍ਰਭੂ ਜੀ ਦਿਨ ਦੀ ਪਹਿਲੀ ਭੇਟ ਨੂੰ ਲੈ ਕੇ ਤੁਹਾਡੀ ਹਜ਼ੂਰੀ ਦੇ ਵਿੱਚ ਜਦੋਂ ਸ਼ਾਮਿਲ ਹੋਣ ਖੁਦਾ, ਖੁਸ਼ੀ ਦੇ ਨਾਲ, ਆਨੰਦ ਦੇ ਨਾਲ, ਜੈਕਾਰਿਆਂ ਦੇ ਨਾਲ ਪਰਮੇਸ਼ਵਰ ਜੀ ਤੁਹਾਡੀ ਹਜ਼ੂਰੀ ਵਿੱਚ ਪਹੁੰਚਣ ਖੁਦਾ। ਹਰ ਇੱਕ ਆਲਸ ਦਾ, ਸੁਸਤੀ ਦਾ, ਗੰਦਾ ਸਪਿਰਿਟ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚੋਂ ਕੈਂਸਲ ਕਰਦੇ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ। ਦਇਆ ਕਰੋ, ਕਿਰਪਾ ਕਰੋ ਮੇਰੇ ਮਹਾਨ ਖੁਦਾ। ਮੇਰੇ ਸਮਰਥੀ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੀ ਜਿੱਦਾਂ ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸੰਭਾਲ ਕੇ ਰੱਖਿਆ ਪ੍ਰਭੂ ਜੀ। ਰਾਤ ਦੇ ਸਾਰੇ ਸਮੇਂ ਨੂੰ ਤੁਹਾਡੇ ਸਮਰਥੀ ਹੱਥਾਂ 'ਚ ਸੌਂਪਦੇ ਹਾਂ। ਇੱਕ ਇੱਕ ਘਰ ਪਰਿਵਾਰ ਨੂੰ ਤੁਹਾਡੇ ਸਮਰਥੀ ਜ਼ੋਰਾਵਰ ਜਲਾਲੀ ਹੱਥਾਂ 'ਚ ਸੌਂਪਦੇ ਹਾਂ ਮੇਰੇ ਖੁਦਾ। ਹਰ ਇੱਕ ਭੈਣ ਭਰਾ ਨੂੰ, ਹਰ ਇੱਕ ਬੱਚੇ ਨੂੰ, ਬਜ਼ੁਰਗ ਨੂੰ ਆਪਣੇ ਹੱਥਾਂ ਵਿੱਚ ਸੰਭਾਲ ਕੇ ਰੱਖਣਾ। ਦਇਆ, ਮਹਿਮਾ, ਕਿਰਪਾ, ਵਡਿਆਈ ਪਰਮੇਸ਼ਰ ਜੀ ਇਹਨਾਂ ਦੇ ਉੱਪਰ ਬਣਾਏ ਰੱਖਣਾ ਮੇਰੇ ਮਹਾਨ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ ਜੀ ਤੁਹਾਡਾ ਧੰਨਵਾਦ ਕਰਦੇ ਨਾ ਸਾਰੇ ਹੀ ਘਰਾਂ ਪਰਿਵਾਰਾਂ ਦੇ ਲਈ ਪਰਮੇਸ਼ਰ ਆਸ਼ੀਸ਼, ਬਰਕਤ, ਦਇਆ, ਭਲਾਈ ਨੂੰ ਹੁਣ ਤੋਂ ਲੈ ਕੇ ਸਦਾ ਤੱਕ ਖੁਦਾਵੰਦ ਜੀ ਇਹਨਾਂ ਸਾਰੇ ਹੀ ਘਰਾਂ ਪਰਿਵਾਰਾਂ ਦੇ ਵਿੱਚ ਮੰਗਦੇ ਆ ਖੁਦਾਵੰਦ ਜੀ। ਔਰ ਪ੍ਰਭੂ ਜੀ, ਮੈਂ ਵਿਸ਼ਵਾਸ ਕਰਦੀ ਕਿ ਤੁਸੀਂ ਸਾਡੀਆਂ ਦੁਆਵਾਂ ਪ੍ਰਾਰਥਨਾ ਨੂੰ ਸੁਣਿਆ ਹੈ, ਕਬੂਲ ਕੀਤਾ ਹੈ ਤੇ ਉੱਤਰ ਦਿੱਤਾ ਪਰਮੇਸ਼ਰ ਜੀ। ਸੱਚਮੁੱਚ ਪਰਮੇਸ਼ਰ ਜੀ, ਇਹ ਸਾਰੀ ਪ੍ਰਾਰਥਨਾ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗ ਲੈਂਦੀ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।